ਬਾਹਮਣ ਫਿਰਦਾ ਹੱਥ ਵੇਖਦਾ ਗਲੀ ਗਲੀ ਵਿੱਚ ਬੋਲੇ। ਬਾਹਮਣ ਫਿਰਦਾ ਹੱਥ ਵੇਖਦਾ ਗਲੀ ਗਲੀ ਵਿੱਚ ਬੋਲੇ। ਰਾਹੂ ਕੇਤੂ ਦਾ ਜੱਬ ਮੁਕਾ ਦੂੰ ਜਿਹਦਾ ਸਨੀਚਰ ਡੋਲੇ। ਰਾਹੂ ਕੇਤੂ ਦਾ ਜੱਬ ਮੁਕਾ ਦੂੰ ਜਿਹਦਾ ਸਨੀਚਰ ਡੋਲੇ। ਬਾਹਮਣ ਫਿਰਦਾ ਹੱਥ ਦੇਖਦਾ ਗਲੀ ਗਲੀ ਵਿੱਚ ਬੋਲੇ। ਰਾਹੂ ਕੇਤੂ ਦਾ ਜੱਬ ਮੁਕਾ ਦੂੰ ਜਿਹਦਾ ਸਨੀਚਰ ਡੋਲੇ। ਕਿਸੇ ਬੁੜੀ ਤੋਂ ਕਣਕ ਲੈ ਗਿਆ, ਕਿਸੇ ਬੁੜੀ ਤੋਂ ਕਣਕ ਲੈ ਗਿਆ, ਕਿਸੇ ਬੁੜੀ ਤੋਂ ਛੋਲੇ। ਕੁੱਟ ਕੁੱਟ ਬਾਹਮਣ ਦੇ ਬੁੜੀਆਂ ਨੇ ਕਰਤੇ ਹੱਡ ਪੋਲੇ। ਕੁੱਟ ਕੁੱਟ ਬਾਹਮਣ ਦੇ ਬੁੜੀਆਂ ਨੇ ਕਰਤੇ ਹੱਡ ਪੋਲੇ। ਬੋਦੀ ਬਾਹਮਣ ਦੀ ਡਗਮਗ ਡਗਮਗ ਡੋਲੇ। ਬੋਦੀ ਬਾਹਮਣ ਦੀ ਡਗਮਗ ਡਗਮਗ ਡੋਲੇ।